ਕੀ ਕਹਿਣਾ ਚਾਹੁੰਦਾ?
ਮੇਰਾ ਨਾਮ ਜਸਕਰਨ ਸਿੰਘ ਗੈਰੀ ਬੁੱਟਰ, ਸੂਬਾ ਪ੍ਰਧਾਨ ਨਹਿਰੀ ਪਟਵਾਰ ਯੂਨੀਅਨ ਰਜਿਸਟਰ, ਜਲ ਸਰੋਤ ਵਿਭਾਗ ਪੰਜਾਬ। ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਪ੍ਰਮੁੱਖ ਜਲ ਸਰੋਤ ਵਿਭਾਗ ਦੇ ਪ੍ਰਮੁੱਖ ਸਕੱਤਰ ਆ ਕ੍ਰਿਸ਼ਨ ਕੁਮਾਰ ਆਈਏਐਸ, ਤੁਹਾਨੂੰ ਪਤਾ ਹੀ ਹੈ ਕਿ ਉਹ ਪਿੱਛੇ ਵੀ ਐਜੂਕੇਸ਼ਨ ਦੇ ਵੀ ਇੱਕ ਸੈਕਟਰੀ ਰਹਿ ਚੁੱਕੇ ਆ ਔਰ ਡੀਜੀਐਸਈ ਵੀ ਰਹਿ ਚੁੱਕੇ ਆ, ਤੇ ਸਾਰੇ ਭਲੀ ਭਾਂਤ ਜਾਣਦੇ ਆ ਕਿ ਐਜੂਕੇਸ਼ਨ ਦੇ ਵਿੱਚ ਉਹਨਾਂ ਨੇ ਕੀ ਹਾਲ ਕੀਤਾ ਸੀ ਐਜੂਕੇਸ਼ਨ ਦਾ। ਝੂਠੇ ਅੰਕੜਿਆਂ ਰਾਹੀਂ ਸਰਕਾਰ ਦੇ ਵਿੱਚ ਆਪਣਾ ਹੀਰੋ ਬਣਨਾ ਚਾਹੁੰਦੇ ਆ, ਕਿਉਂਕਿ ਮਤਲਬ ਐਜੂਕੇਸ਼ਨ ਦਾ ਸਿਸਟਮ ਕੁਝ ਹੋਰ ਆ, ਇਰੀਗੇਸ਼ਨ ਦਾ ਇਹ ਪਬਲਿਕ ਨਾਲ ਜੁੜਿਆ ਹੋਇਆ ਜਿਹੜਾ ਮੁੱਦਾ ਗਾ, ਇਹ ਸਾਡਾ ਡਾਇਰੈਕਟ ਪਬਲਿਕ ਨਾਲ ਜਿਹੜਾ ਸਾਡਾ ਰਾਬਤਾ, ਉਸ ਕਰਕੇ ਸਾਡੇ ਦੋ ਸੌ ਪਟਵਾਰੀ ਦੀ ਜਿਹੜੀ ਚਾਰਜ ਸ਼ੀਟ ਹੋ ਗਈ ਸੀ ਕਿ ਤੁਸੀਂ ਸੌ ਪਰਸੈਂਟ ਸਾਨੂੰ ਇਰੀਗੇਸ਼ਨ ਕਰਕੇ ਦਿਖਾਓ, ਤਾਂ ਉਹਨਾਂ ਦਾ ਲੀਡਰ ਹੋਣ ਦੇ ਨਾਤੇ ਮੈਂ ਆਪਣੀ ਗੱਲ ਰੱਖੀ ਕਿ ਮੇਰਾ ਦੋ ਸੌ ਪਟਵਾਰੀ ਤੁਸੀਂ ਚਾਰਜ ਸ਼ੀਟ ਕਰਤਾ ਤੇ ਅਸੀਂ ਨਾ ਸੈਚਰਡੇ ਨਾ ਕੋਈ ਸੰਡੇ, ਸਾਨੂੰ ਕੋਈ ਛੁੱਟੀ ਨਹੀਂ, ਅਸੀਂ ਸੋਲਾਂ ਸੋਲਾਂ ਘੰਟੇ ਕੰਮ ਕਰ ਰਹੇ ਹਾਂ, ਸਾਡੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਤੇ ਅਸੀਂ ਇਸ ਦੇ ਵਿਰੋਧ ਵਜੋਂ ਜੇਕਰ ਮੈਂ ਉਹਨਾਂ ਦੀ ਗੱਲ ਰੱਖਣੀ ਚਾਹੀ ਤਾਂ ਮੈਨੂੰ ਸਸਪੈਂਡ ਕਰਕੇ ਬਠਿੰਡਾ ਤੋਂ ਤੇ ਪਠਾਨਕੋਟ ਲਾਤਾ ਜੀ।
ਕਾਰਨ ਕੀ ਸੀ, ਕਿਵੇਂ ਹੋ
ਇਹ ਕਰਵਾਉਣਾ ਜੀ ਤੁਹਾਨੂੰ ਦੱਸਿਆ ਜੀ, ਪ੍ਰਮੁੱਖ ਸਕੱਤਰ ਜਿਹੜੇ ਜਲ ਸਰੋਤ ਵਿਭਾਗ ਦੇ ਕ੍ਰਿਸ਼ਨ ਕੁਮਾਰ ਆਈਏਐਸ, ਉਹ ਝੂਠੇ ਅੰਕੜਿਆਂ ਰਾਹੀਂ ਸਾਨੂੰ ਇਰੀਗੇਸ਼ਨ ਕਹਿ ਰਹੇ ਸੀ ਕਿ ਤੁਸੀਂ ਸੌ ਪਰਸੈਂਟ ਅੰਕੜੇ ਸਾਨੂੰ ਦਿਓ, ਕਿ ਤੁਸੀਂ ਤੁਸੀਂ ਇਹ ਗੱਲ ਕਹੋ ਕਿ ਸੌ ਪਰਸੈਂਟ ਜਿਹੜਾ ਪਾਣੀ ਪੰਜਾਬ ਦੇ ਖੇਤਾਂ ਨੂੰ ਲੱਗ ਰਿਹਾ। ਤੇ ਅਸੀਂ ਆਪਦੇ ਪੰਜਾਬ ਨਾਲ, ਅਸੀਂ ਪੰਜਾਬ ਦੇ ਪੁੱਤ ਹਾਂ, ਅਸੀਂ ਪੰਜਾਬ ਨਾਲ ਧੋਖਾ ਨਹੀਂ ਕਰ ਸਕਦੇ, ਕਿਉਂਕਿ ਜੇਕਰ ਸਾਡੇ ਕੋਲੇ ਕਲਮ ਆ ਅਸੀਂ ਗਲਤ ਰਿਪੋਰਟ ਕਿਉਂ ਦੇਈਏ? ਇਹ ਹੁਣ ਮੈਨੂੰ ਸਮਝ ਨਹੀਂ ਆ ਰਹੀ ਕਿ ਕ੍ਰਿਸ਼ਨ ਕੁਮਾਰ ਦੀ ਇਹ ਕੀ ਮਨਸ਼ਾ, ਕਿ ਕਿਉਂ ਮਤਲਬ ਉਹ ਜਿਹੜਾ ਪੰਜਾਬ ਦਾ ਪਾਣੀ ਸਰਪਲਸ ਦਿਖਾਉਣਾ ਚਾਹੁੰਦਾ, ਇਹ ਮੇਰੇ ਸਮਝ ਤੋਂ ਬਾਹਰ ਹੈ।
ਸਿੰਘ ਜੀ, ਇਹ ਮੁੱਦਾ ਇੱਕ ਪੋਲੀਟੀਕਲ ਮੁੱਦਾ ਵੀ ਬਣਿਆ ਪਿਛਲੇ ਦਿਨੀਂ। ਤੁਹਾਡਾ ਰੈਫਰੈਂਸ ਦੇ ਕੇ ਇੱਕ ਪੋਲੀਟੀਕਲ ਜਿਹੜੀ ਪਾਰਟੀ ਦੇ ਨੁਮਾਇੰਦੇ ਨੇ ਪ੍ਰੈਸ ਕਾਨਫਰੰਸ ਕੀਤੀ ਵੀ ਜਿਹੜੇ ਤੁਹਾਡੇ ਤੋਂ ਅੰਕੜੇ ਲੈ ਕੇ ਉਹ ਹਾਈ ਕੋਰਟ ਦੇ ਵਿੱਚ, ਜਿਹੜੇ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕੀਤੇ ਜਾਣੇ, ਤਾਂ ਜੋ ਪੰਜਾਬ ਦਾ ਪਾਣੀ ਜਿਹੜਾ ਹਰਿਆਣੇ ਨਾਲ ਨੂੰ ਦਿੱਤਾ ਜਾ ਸਕੇ। ਕੁਛ ਇਸ ਤਰ੍ਹਾਂ ਦੀ ਗੱਲ ਹੈ?
ਸਰ, ਅਸੀਂ ਸਰਕਾਰੀ ਮੁਲਾਜ਼ਮ ਹਾਂ। ਸਾਡਾ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸਾਡਾ ਜਿਹੜਾ ਪੰਜਾਬ ਸਰਕਾਰ ਨਾਲ ਕੋਈ ਰੌਲਾ ਨਹੀਂ, ਇਹਨਾਂ ਵੱਧ ਜਾਣਕਾਰੀ ਹੈ। ਇਹ ਮਤਲਬ ਕ੍ਰਿਸ਼ਨ ਕੁਮਾਰ ਪੰਜਾਬ ਦੇ ਪਾਣੀ ਨੂੰ ਸਰਪਲਸ ਦਿਖਾ ਕੇ ਪੰਜਾਬ ਦੇ ਗੁਆਂਢੀ ਸੂਬਿਆਂ ਨੂੰ ਪਾਣੀ ਦੇਣ ਦੀ ਜਿਹੜੀ ਇਹਦੀ ਕੋਝੀ ਹਰਕਤ ਕਰ ਰਿਹਾ। ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਕਿ ਇਸ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ ਤੁਸੀਂ ਇਹਨੂੰ ਸਮਝੋ ਕਿ ਇਹ ਤੁਹਾਨੂੰ ਕਿਉਂ ਗੁੰਮਰਾਹ ਕਰ ਰਿਹਾ। ਅਸੀਂ ਪੰਜਾਬ ਸਰਕਾਰ ਨੂੰ ਨਹੀਂ ਕਹਿ ਰਹੇ ਕਿ ਮਤਲਬ ਪੰਜਾਬ ਸਰਕਾਰ ਦਾ ਅਸੀਂ ਕੋਈ ਅਕਸ ਨਹੀਂ ਖਰਾਬ ਕਰਨਾ ਚਾਹੁੰਦੇ। ਅਸੀਂ ਪੰਜਾਬ ਸਰਕਾਰ ਤੋਂ ਮੁਲਾਜ਼ਮ ਹਾਂ, ਅਸੀਂ ਪੰਜਾਬ ਸਰਕਾਰ ਤੋਂ ਤਨਖਾਹ ਨੇ, ਸਾਡੇ ਘਰਾਂ ਦੇ ਖਰਚੇ ਚੱਲਦੇ ਆ ਪੰਜਾਬ ਸਰਕਾਰ ਨਾਲ। ਪਰ ਕ੍ਰਿਸ਼ਨ ਕੁਮਾਰ ਨੂੰ ਨਹੀਂ ਸਮਝ ਆ ਰਹੀ, ਕ੍ਰਿਸ਼ਨ ਕੁਮਾਰ ਪੰਜਾਬ ਸਰਕਾਰ ਨੂੰ ਇੰਨਾ ਗੁੰਮਰਾਹ ਕਰਕੇ ਜਿਹੜਾ ਪੰਜਾਬ ਦੇ ਪਾਣੀਆਂ ਦਾ ਇੰਨਾ ਨੁਕਸਾਨ ਕਿਉਂ ਕਰਨਾ ਚਾਹੁੰਦਾ।
ਜਸਕਰਨ ਜੀ, ਹੁਣ ਤੱਕ ਜਿਹੜਾ ਜੀ ਦੇਖਿਆ ਜਾਵੇ ਕਿੰਨੇ ਕੁ ਅੰਕੜੇ ਨੇ, ਕਿੰਨੇ ਕੁ ਪਰਸੈਂਟ ਹੈ ਜਿਹੜਾ ਪਾਣੀ ਲੱਗਦਾ?
ਸਰ, ਜੇ ਪੰਜਾਬ ਦੀ ਮੈਂ ਗੱਲ ਕਰਾਂ ਤਾਂ ਵੀਹ ਤੋਂ ਇੱਕੀ ਪਰਸੈਂਟ ਫੀਸਦੀ ਜਿਹੜਾ ਪਰਸੈਂਟ ਜੇ ਗੱਲ ਕਰੀਏ ਤਾਂ ਪੰਜਾਬ ਦੇ ਖੇਤਾਂ ਦੇ ਵਿੱਚ ਜਿਹੜਾ ਪਾਣੀ ਇਰੀਗੇਸ਼ਨ ਹੋ ਰਹੀ ਆ ਵੀਹ ਤੋਂ ਇੱਕੀ। ਅਸੀਂ ਇਸ ਗੱਲ ਦਾ ਹੀ ਅਸੀਂ ਮੁੱਦਾ ਚੱਕ ਰਹੇ ਹਾਂ। ਕ੍ਰਿਸ਼ਨ ਕੁਮਾਰ ਨੂੰ ਅਸੀਂ ਇਹ ਸਵਾਲ ਵੀ ਪੁੱਛਣਾ ਚਾਹੁੰਦੇ ਹਾਂ ਕਿ ਵੀਹ ਤੋਂ ਇੱਕੀ ਪਰਸੈਂਟ ਜਿਹੜੀ ਇਰੀਗੇਸ਼ਨ ਹੋ ਰਹੀ ਆ, ਚਲੋ ਆਪਾਂ ਇੱਕੀ ਤੋਂ ਬਾਈ ਤੇਈ ਇੱਕ ਦੋ ਪਰਸੈਂਟ ਉਪਰਾਲੇ ਕਰਕੇ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਵੀ ਬਾਈ ਪਰਸੈਂਟ ਤੇਈ ਪਰਸੈਂਟ ਆਪਾਂ ਦਿਖਾ ਦਾਂਗੇ, ਪਰ ਸਰ ਤੇਈ ਇੱਕੀ ਤੋਂ ਬਾਈ ਪਰਸੈਂਟ ਨੂੰ ਸਿੱਧਾ ਸੌ ਪਰਸੈਂਟ ਅਸੀਂ ਆਪਣੇ ਪੰਜਾਬ ਨਾਲ ਕਿਉਂ ਧੋਖਾ ਕਰੀਏ? ਅਸੀਂ ਪੰਜਾਬ ਦੇ ਪੁੱਤ ਹਾਂ, ਪੰਜਾਬ ਦੇ ਕਿਸਾਨਾਂ ਨਾਲ, ਅਸੀਂ ਪੰਜਾਬ ਦੇ ਲੋਕਾਂ ਨਾਲ ਕਿਉਂ ਧੋਖਾ ਕਰੀਏ? ਇਸੇ ਕਾਰਨ ਕਰਕੇ ਕ੍ਰਿਸ਼ਨ ਕੁਮਾਰ ਨੇ ਮੈਨੂੰ ਜਿਹੜਾ ਮੁਅੱਤਲ ਕਰਕੇ ਪਠਾਨਕੋਟ ਲਾਇਆ ਔਰ ਮੈਨੂੰ ਕਾਫੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਕ੍ਰਿਸ਼ਨ ਕੁਮਾਰ ਵੱਲੋਂ।
ਹਾਂਜੀ।
ਇੱਕ ਵਿਸ਼ਾ ਸੀਗਾ ਜੀ ਪਿਛਲੇ ਦਿਨੀਂ, ਮਤਲਬ ਸਾਡੇ ਵੀ ਧਿਆਨ ਚ ਆਇਆ, ਮਤਲਬ ਫੇਸਬੁੱਕ ਵਗੈਰਾ ਤੇ ਕਾਫੀ ਸਾਰੇ ਜਰਨਲਿਸਟ ਕਹਿ ਰਹੇ ਸੀ ਕਿ ਸੌ ਪਰਸੈਂਟ ਇਰੀਗੇਸ਼ਨ ਦਾ ਪੰਜਾਬ ਨੂੰ ਕੀ ਨੁਕਸਾਨ ਹੈ, ਸੌ ਪਰਸੈਂਟ ਇਰੀਗੇਸ਼ਨ ਵਿਖਾਏ ਦਾ। ਅਸੀਂ ਨਹੀਂ ਕਹਿੰਦੇ ਕਿ ਸੌ ਪਰਸੈਂਟ ਇਰੀਗੇਸ਼ਨ ਦਾ ਪੰਜਾਬ ਨੂੰ ਨੁਕਸਾਨ ਆ, ਅਸੀਂ ਕਹਿੰਦੇ ਕਿ ਨਾ ਹੋਣ ਦੇ ਬਾਵਜੂਦ ਸੌ ਪਰਸੈਂਟ ਇਰੀਗੇਸ਼ਨ ਵਿਖਾਏ ਦਾ ਪੰਜਾਬ ਨੂੰ ਨੁਕਸਾਨ। ਇਰੀਗੇਸ਼ਨ ਹੋਣੀ ਕਿੱਥੇ ਹੈ? ਜ- ਅ, ਉਲਝਾਇਆ ਕਿੱਥੇ ਜਾ ਰਿਹਾ ਸਾਰੇ ਸਿਸਟਮ ਨੂੰ? ਉਲਝਾਇਆ ਜਾ ਰਿਹਾ ਕਿ ਜੀ ਪੰਜਾਬ ਆਪ ਦਾ ਜਿਹੜਾ ਸੱਤਰ ਪਰਸੈਂਟ ਪਾਣੀ ਯੂਟੀਲਾਈਜ਼ ਕਰ ਪਾ ਰਿਹਾ, ਮਤਲਬ ਵਰਤ ਪਾ ਰਿਹਾ ਅੱਜ ਦੀ ਤਰੀਕ ਦੇ ਵਿੱਚ, ਸਿੰਚਾਈ ਹੋ ਰਹੀ ਹੈ ਇੱਕੀ ਪਰਸੈਂਟ। ਹੁਣ ਇਸ ਡਾਟੇ ਨੂੰ ਧਿਆਨ 'ਚ ਰੱਖ ਲਓ ਕਿ ਸੱਤਰ ਪਰਸੈਂਟ ਪਾਣੀ ਵਰਤਿਆ, ਸਿੰਚਾਈ ਹੋਈ ਇੱਕੀ ਪਰਸੈਂਟ। ਹੁਣ ਸਿੰਚਾਈ ਹੁੰਦੀ ਹੋਣੀ ਕਿੱਥੇ ਹੈ? ਜਿੱਥੇ ਖਾਲ ਜਾਂਦਾ। ਬਾਲਟੀਆਂ ਨਾਲ ਪਾਣੀ ਖੇਤਾਂ ਨੂੰ ਨਹੀਂ ਲੱਗਣਾ। ਜੇ ਪਟਵਾਰੀਆਂ ਦੇ ਉੱਤੇ ਪ੍ਰੈਸ਼ਰ ਪਾ ਕੇ, ਦਬਾਅ ਪਾ ਕੇ, ਇਸੇ ਤਰ੍ਹਾਂ ਪ੍ਰਮੁੱਖ ਸਕੱਤਰ ਵੱਲੋਂ WhatsApp ਰਾਹੀਂ ਜਾਂ ਹੋਰ ਵੱਖਰੇ ਵੱਖਰੇ ਤਰੀਕਿਆਂ ਨਾਲ, ਈਵਨ ਕਿ ਧਮਕੀਆਂ ਦੀਆਂ ਕੁਝ ਆਡੀਓ ਵੀ ਹੈ ਜਿਹੜੀ ਇਹਨਾਂ ਦੇ ਟੀਮ ਮੈਂਬਰਾਂ ਦੀਆਂ, ਚਲੋ ਉਹ ਸਮਾਂ ਆਉਣ ਤੇ ਅੱਗੇ ਆਪਾਂ ਪੇਸ਼ ਕਰਾਂਗੇ, ਧਮਕੀਆਂ ਦੀਆਂ ਆਡੀਓ ਵੀ ਹੈ। ਜੇ ਦਬਾਅ ਪਾ ਕੇ ਜਿਨ੍ਹਾਂ ਖੇਤਾਂ ਨੂੰ ਖਾਲ ਵੀ ਨਹੀਂ ਲੱਗ ਰਹੇ, ਉਹਨਾਂ ਨੂੰ ਸਿੰਚਾਈ ਦੇ ਵਿੱਚ ਲਿਖਿਆ ਜਾਂਦਾ ਤੇ ਆਪਾਂ ਕਹਿੰਦੇ ਹਾਂ ਕਿ ਸੌ ਪਰਸੈਂਟ ਸਿੰਚਾਈ ਹੋ ਗਈ। ਪਾਣੀ ਤਾਂ ਸੌ ਪਰਸੈਂਟ ਨਹੀਂ ਵਰਤਿਆ ਗਿਆ ਨਾ, ਪਾਣੀ ਤਾਂ ਉਹਨਾਂ ਖੇਤਾਂ 'ਚ ਹੀ ਪਹੁੰਚਿਆ ਜਿੱਥੇ ਖਾਲ ਸੀ। ਪਾਣੀ ਸੱਤਰ ਪਰਸੈਂਟ ਲੱਗਿਆ, ਸਿੰਚਾਈ ਸੌ ਪਰਸੈਂਟ ਹੋ ਗਈ। ਅੱਜ ਦੀ ਸਥਿਤੀ ਦੇ ਵਿੱਚ ਪਾਣੀ ਸੱਤਰ ਪਰਸੈਂਟ ਲੱਗਿਆ, ਸਿੰਚਾਈ ਇੱਕੀ ਪਰਸੈਂਟ ਹੋ ਗਈ। ਆਉਣ ਵਾਲੇ ਟਾਈਮ ਦੇ ਵਿੱਚ ਜੇ ਇਹੀ ਦਬਾਅ ਰਹਿੰਦਾ, ਅ, ਪਾਣੀ ਸੱਤਰ ਪਰਸੈਂਟ ਵਰਤਿਆ ਗਿਆ, ਸਿੰਚਾਈ ਕਿੰਨੀ ਹੋ ਗਈ? ਸੌ ਪਰਸੈਂਟ। ਹੁਣ ਇਹਦਾ ਦੱਸੋ ਕਿ ਇਹਦਾ ਨੁਕਸਾਨ ਪੰਜਾਬ ਨੂੰ ਹੋਊਗਾ ਐਸ ਵਾਈ ਐਲ ਦੇ ਵਿੱਚ? ਸਭ ਮੈਨੂੰ ਲੱਗਦਾ ਕਿ ਸਭ ਆਪਾਂ ਇੰਨੀ ਕੁ ਗੱਲ ਤਾਂ ਸਮਝ ਸਕਦੇ ਹਾਂ ਜੀ ਇਸ ਵਿਸ਼ੇ ਤੇ।
ਵੈਸੇ ਹੁਣ
ਮੇਰਾ ਨਾਮ ਅਵਤਾਰ ਸਿੰਘ, ਸੀਨੀਅਰ ਮੀਤ ਪ੍ਰਧਾਨ, ਨਹਿਰੀ ਪਟਵਾਰ ਯੂਨੀਅਨ ਪੰਜਾਬ। ਮੈਂ ਥੋੜ੍ਹਾ ਜਿਹਾ ਕਾਨੂੰਨੀ ਜੋ ਗੱਲਾਂ ਨੇ ਉਹਦੇ ਬਾਰੇ ਚਾਨਣਾ ਪਾਉਣਾ ਚਾਹੁੰਦਾ। ਸਭ ਤੋਂ ਪਹਿਲੀ ਗੱਲ, WhatsApp group ਬਣਾਉਣਾ, ਸਰਕਾਰੀ ਕੰਮਾਂ ਲਈ ਉਸ ਦੀ ਵਰਤੋਂ ਕਰਨਾ, ਜਿਸ ਦੇ ਸੰਬੰਧ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਪੱਤਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਇਸ ਦੀ ਵਰਤੋਂ ਕਰਨੀ ਗਲਤ ਹੈ ਜਾਂ ਸਰਕਾਰ ਦੇ ਕਿਸੇ ਵੀ ਕੰਮ ਦੇ ਵਿੱਚ ਅਜਿਹੇ WhatsApp groups ਜੋ ਬਣਾਏ ਜਾਂਦੇ ਨੇ, ਉਹਨਾਂ ਦੀ ਵਰਤੋਂ ਕਰਨੀ ਗਲਤ ਹੈ। ਉਹ ਇਹ ਪੱਤਰ ਜਿਹੜਾ ਹੈ ਸਰਕਾਰ ਵੱਲੋਂ ਮੇਨ ਰੂਪ ਵਿੱਚ ਦਿੱਤਾ ਗਿਆ ਔਰ ਇਸ ਦੇ WhatsApp group ਦੇ ਚੱਲਦਿਆਂ ਹੋਇਆਂ ਹੀ ਜਦੋਂ ਅਸੀਂ ਆਪਣੀ ਸਮੱਸਿਆ ਇਹਨਾਂ ਨੂੰ ਦੱਸੀ ਤਾਂ ਇਹਨਾਂ ਨੇ ਸਾਡੇ ਸੀ ਜੋ ਸੂਬੇ ਦੇ ਪ੍ਰਧਾਨ ਨੇ, ਉਹਨਾਂ ਨੂੰ ਮੁਅੱਤਲ ਕਰਕੇ ਪਠਾਨਕੋਟ ਲਗਾ ਦਿੱਤਾ ਗਿਆ।
ਤਾਂ ਜਦੋਂ ਇਹ ਬਣਦਾ ਹੀ ਨਹੀਂ WhatsApp group ਚਲਾਉਣਾ, ਉਸ ਦੇ ਆਧਾਰ ਤੇ ਮੁਅੱਤਲ ਕਰਨਾ, ਬਦਲੀ ਕਰਨਾ, ਤਾਂ ਤੁਸੀਂ ਸਾਰੇ ਸਿਆਣੇ ਹੋ, ਸਮਝ ਸਕਦੇ ਹੋ ਵੀ ਇਹ ਕੀ ਹੈ, ਜੋ ਚੋਣ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੀ ਉਲੰਘਣਾ ਵੀ ਹੈ ਇਹਦੇ 'ਚ। ਅਗਲੀ ਗੱਲ ਕਰਦੇ ਹਾਂ ਅਸੀਂ। ਦੂਸਰੀ ਗੱਲ ਹੈ ਦਬਾਅ ਪਾਉਣਾ। ਦਬਾਅ ਪਾ ਕੇ ਝੂਠੇ ਅੰਕੜੇ ਇਕੱਤਰ ਕਰਨਾ ਜਾਂ ਸਾਨੂੰ ਕਿਸੇ ਹੋਰ ਤਰੀਕੇ ਨਾਲ ਆਫੀਸਰਸ ਰਾਹੀਂ ਜਾਂ ਕਿਸੇ ਹੋਰ ਤਰੀਕੇ ਨਾਲ ਉਹਨਾਂ ਅੰਕੜਿਆਂ ਨੂੰ ਇਕੱਤਰ ਕਰਨ ਲਈ ਕਹਿਣਾ, ਇੱਕੋ ਦਿਨ ਦੇ ਵਿੱਚ ਕਾਫੀ ਕਾਫੀ ਡਾਟੇ ਮੰਗ ਲੈਣਾ। ਸਾਡੀ ਫੀਲਡ ਜੌਬ ਹੈ, ਅਸੀਂ ਕੰਪਿਊਟਰ ਦੇ ਆਪਰੇਟਰ ਨਹੀਂ ਹੈਗੇ ਵੀ ਅਸੀਂ ਕੰਪਿਊਟਰ ਤੇ ਬੈਠ ਕੇ ਆਪਰੇਟ ਕਰੀਏ ਨਾ ਸਾਰਾ ਦਿਨ, ਅਸੀਂ ਡਾਟੇ ਉਹਨਾਂ ਦੇ ਗੂਗਲ ਸ਼ੀਟਾਂ ਭਰਦੇ ਰਵਾਂਗੇ। ਭਰਨੇ ਆ, ਠੀਕ ਹੈ, ਸਰਕਾਰ ਸਾਥੋਂ ਮੰਗਦੀ ਹੈ, ਅਸੀਂ ਉਹਨੂੰ ਭੇਜਣਾ ਹੈ। ਪਰ ਇਹ ਨਹੀਂ ਹੈ ਕਿ ਉਹਦੇ ਵਿੱਚ ਅਸੀਂ ਦਸ ਦਸ ਗੂਗਲ ਸ਼ੀਟਾਂ ਭਰੀਏ, ਫਿਰ ਸਾਡਾ ਫੀਲਡ ਵਰਕ ਨਹੀਂ ਹੁੰਦਾ। ਤਾਂ ਫੀਲਡ ਵਰਕ ਦੇ ਵਿੱਚ ਕਾਫੀ ਕੁਝ ਆਉਂਦਾ ਹੈ। ਇਹਨਾਂ ਨੇ ਕਿਹਾ ਵੀ ਜਿਹੜੀਆਂ ਮਾਈਨਰਾਂ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਮੁਕੰਮਲ ਬਣਾ ਲਿਆ ਗਿਆ। ਕ੍ਰਿਸ਼ਨ ਕੁਮਾਰ ਜੀ ਇਹ ਗੱਲ ਕਹਿ ਰਹੇ ਆ। ਬਹੁਤ ਸਾਰੀਆਂ ਮਾਈਨਰਾਂ ਅਜਿਹੀਆਂ ਨੇ ਜਿਨ੍ਹਾਂ ਦੀ ਹਾਲਤ ਇੰਨੀ ਖਸਤਾ ਹੈ ਕਿ ਉਸ ਦੇ ਵਿੱਚ ਪਾਣੀ ਲੰਘਾਉਣਾ ਬੜਾ ਔਖਾ ਹੈ। ਉਹ ਕਦੇ ਕਿਤੋਂ ਟੁੱਟ ਜਾਂਦੀ ਹੈ, ਕਦੇ ਕਿਤੋਂ ਟੁੱਟ ਜਾਂਦੀ ਹੈ। ਵੱਖ-ਵੱਖ ਜਿਹੜੇ ਉਸਦੇ ਟੁੱਟਣ ਦੇ ਥਾਂ ਨੇ ਜਿੱਥੇ ਤੋਂ ਟੁੱਟ ਚੁੱਕੀ ਹੈ ਔਰ ਇਹਦੀ ਪਾਣੀ ਦੀ ਵਰਤੋਂ ਉਹਨੇ ਸੁਚੱਜੇ ਢੰਗ ਨਾਲ ਨਹੀਂ ਕੀਤੀ ਜਾ ਸਕਦੀ। ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਵੀ ਗੱਲ ਜਿਹੜੀ ਹੈਗੀ ਹੈ, ਉਹ ਇਦਾਂ ਨਹੀਂ ਹੋ ਸਕਦੀ, ਕਿਉਂਕਿ ਜਿੰਨਾ ਚਿਰ ਮਾਈਨਰ ਹੀ ਸਹੀ ਨਹੀਂ ਹੋਊਗਾ ਤਾਂ ਪਾਣੀ ਨਹੀਂ ਪਹੁੰਚਾਇਆ ਜਾ ਸਕਦਾ। ਤਾਂ ਸੌ ਪਰਸੈਂਟ ਪਾਣੀ ਦੀ ਗੱਲ ਕਰਦੇ ਆ ਕਿ ਸਾਨੂੰ ਇਹ ਕਿਹਾ ਜਾ ਰਿਹਾ ਵੀ ਜਿਸ ਨਾਲ ਅਸੀਂ ਸਿਰਫ ਮੂੰਹ ਧੋਣ ਤੱਕ ਹੀ ਸੀਮਤ ਹੈ, ਬਾਲਟੀ ਚੋਂ ਗਲਾਸ ਭਰ ਕੇ ਹੁਣ ਇਹਦੇ ਨਾਲ ਨਹਾ ਲਓ। ਸੌ ਪਰਸੈਂਟ ਦੇ ਵਰਤੋਂ ਦੇ ਪਾਣੀ 'ਚ ਇੰਨਾ ਕੁ ਫਰਕ ਹੈ। ਅਗਰ ਇੱਕ ਵਿਅਕਤੀ ਬਾਲਟੀ ਨਾਲ ਹੈ ਤਾਂ ਉਸ ਨੂੰ ਨਾਲ ਲਿਆ ਜਾ ਰਿਹਾ, ਤਾਂ ਵੀਹ ਪਰਸੈਂਟ ਤੋਂ ਅਸੀਂ ਸੌ ਪਰਸੈਂਟ ਨਹੀਂ ਕਰ ਸਕਦੇ। ਸੋ ਗਰਾਊਂਡ ਦੀ ਇਹ ਰਿਪੋਰਟ ਹੈ। ਅਗਲੀ ਜਿਹੜੀ ਗੱਲ ਹੈ, ਇਹ ਜਿਹੜੀਆਂ ਤਸਵੀਰਾਂ ਨੇ ਇਹ ਲਾਸਟ ਦੋ ਹਜ਼ਾਰ ਤੇਈ ਦਸੰਬਰ ਦੀਆਂ ਨੇ, ਜਿਸ ਦੇ ਵਿੱਚ ਇਹ ਅਲੀਵਾਲ ਮਾਈਨਰ ਤੇ ਵੇਰਕਾ ਮਾਈਨਰ ਦੋਨੋਂ ਹੀ ਬੜੇ ਹੀ ਜਿਹੜੇ ਖਸਤਾ ਹਾਲਤ ਦੇ ਵਿੱਚ ਚੱਲ ਰਹੇ ਨੇ, ਜਿਸ ਦੇ ਸੰਬੰਧ ਵਿੱਚ ਸਾਡੇ ਕੁਝ ਕੁ ਪਟਵਾਰੀਆਂ ਨੂੰ ਚਾਰਜ ਸ਼ੀਟ ਕੀਤਾ ਗਿਆ ਇਹਨਾਂ ਮਾਈਨਰਾਂ ਦੇ ਸੰਬੰਧ ਦੇ ਵਿੱਚ। ਕੀ ਇਹਨਾਂ ਇਹਨਾਂ ਰਾਹੀਂ ਸੌ ਪਰਸੈਂਟ ਇਰੀਗੇਸ਼ਨ ਹੋ ਸਕਦੀ ਹੈ? ਤੁਸੀਂ ਫੋਟੋਆਂ ਦੇਖ ਕੇ ਇਸ ਦਾ ਅੰਦਾਜ਼ਾ ਲਗਾ ਸਕਦੇ ਹੋ। ਸੋ ਇਸ ਦੀ ਅਗਲੀ ਗੱਲ, ਇਹਨਾਂ ਨੇ ਗੱਲ ਕੀਤੀ ਹੈ ਵੀ ਸੌ ਪਰਸੈਂਟ ਇਰੀਗੇਸ਼ਨ ਵਾਲੀ, ਵੀ ਸੌ ਪਰਸੈਂਟ ਇਰੀਗੇਸ਼ਨ ਦਿਖਾਓ। ਤਾਂ ਜੇ ਅਗਰ ਅਸੀਂ ਸੌ ਪਰਸੈਂਟ ਇਰੀਗੇਸ਼ਨ ਦਿਖਾਉਂਦੇ ਹਾਂ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੈ।
ਕਿਉਂਕਿ ਸੌ ਪ੍ਰਤੀਸ਼ਤ ਹਜੇ ਨਹੀਂ ਹੋ ਰਿਹਾ। ਅੰਕੜਿਆਂ ਵਿੱਚ ਲੈ ਜਾਣਾ, ਇਹ ਹੁਣ ਪਤਾ ਨਹੀਂ ਕੀ ਮਨਸ਼ਾ ਉਹਨਾਂ ਦੀ, ਜਿਸ ਨੂੰ ਅਸੀਂ ਕਿਸੇ ਦੇ ਦਿਲ ਦੀ ਅਸੀਂ ਗੱਲ ਨਹੀਂ, ਪਰ ਇੰਨਾ ਕੁ ਅੰਦਾਜ਼ੇ ਹੀ ਨੇ ਬਸ ਅਸੀਂ ਕਿ ਉਹਨਾਂ ਦੀ ਕੋਈ ਮਨਸ਼ਾ ਇਸ ਦੇ ਡੂੰਘੀ ਹੈ। ਉਹ ਪੰਜਾਬ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ, ਪੰਜਾਬੀਅਤ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ, ਜਾਂ ਕਿਸੇ ਹੋਰ ਆਪਦੇ ਗੁਆਂਢੀ ਸੂਬੇ ਨੂੰ ਜਾਂ ਆਪਣੇ ਸੂਬੇ ਨੂੰ ਜਾਂ ਕਿਸੇ ਹੋਰ ਨੂੰ ਫਾਇਦਾ ਪਹੁੰਚਾਉਣਾ ਚਾਹੁੰਦੇ ਨੇ। ਇਹ ਉਹ ਖੁਦ ਜਾਣਦੇ ਨੇ, ਉਹ ਸਾਡੇ ਨਾਲੋਂ ਬਿਹਤਰ ਉਹ ਵਧੀਆ ਕਲੀਅਰ ਕਰ ਸਕਦੇ ਆ।